ਨੈਚੁਰਲ ਟੈਲੈਂਟ ਤੋਂ ਮਤਲਬ ਇਹ ਹੁੰਦਾ ਹੈ ਕਿ ਕੀ ਉਸ ਵਿਅਕਤੀ ਕੋਲ ਜੈਨੇਟਿਕ ਤੌਰ ਤੇ ਇਸ ਕਿਸਮ ਦਾ ਬੋਧ ਹੈ ਕਿ ਉਹ ਪਿਤਾ ਪੁਰਖੀ ਰੂਪ ਦੇ ਵਿੱਚ ਬਾਕੀਆਂ ਨਾਲੋਂ ਸਿਆਣਪ ਦੇ ਕਣ ਆਪਣੇ ਸਰੀਰ ਦੇ ਅੰਦਰ ਜ਼ਿਆਦਾ ਰੱਖਦਾ ਹੈ। ਇਸ ਨੂੰ ਅਸੀਂ ਨੈਚੁਰਲ ਟੈਲੈਂਟ ਕਹਿ ਸਕਦੇ ਹਾਂ। ਕੁਝ ਵਿਅਕਤੀ ਬੜੇ ਸਹਿਜ ਰੂਪ ਦੇ ਵਿੱਚ ਸੰਗੀਤ ਜਾਂ ਕਲਾ ਦੇ ਵਿੱਚ ਪ੍ਰਵੀਨ ਹੋ ਜਾਂਦੇ ਹੈ। ਉਹ ਵਿਅਕਤੀ ਭਾਵੇਂ ਕਿਸੇ ਤੋਂ ਵੱਖਰੀ ਟ੍ਰੇਨਿੰਗ ਨਾ ਲੈਣ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੇ ਕੁਦਰਤੀ ਜਾਂ ਜੈਨੇਟਿਕ ਸਟਰਕਚਰ ਕਾਰਨ ਆਪਣੇ ਟੈਲੈਂਟ ਨੂੰ ਲੋਕਾਂ ਸਾਹਮਣੇ ਵਧੀਆ ਤਰੀਕੇ ਨਾਲ ਪ੍ਰਦਰਸ਼ਿਤ ਕਰ ਦਿੰਦੇ। ਹਰ ਬੱਚੇ ਵਿੱਚ ਵੱਖਰੀ ਯੋਗਤਾ ਹੁੰਦੀ ਹੈ, ਉਸ ਦੀ ਵੱਖਰੀ ਯੋਗਤਾ ਨੂੰ ਪਹਿਚਾਨੋ। ਜ਼ਰੂਰੀ ਨਹੀਂ ਹੈ ਕਿ ਸਾਰੇ ਮਾਪੇ ਹਰ ਬੱਚੇ ਦੀ ਯੋਗਤਾ ਨੂੰ ਆਪੇ ਪਹਿਚਾਣ ਸਕਣ, ਇਹਦੇ ਲਈ ਪ੍ਰੋਫੈਸ਼ਨਲ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਕਿਸੇ ਪ੍ਰੋਫੈਸ਼ਨਲ ਦੀ ਸਹਾਇਤਾ ਲੈ ਸਕਦੇ ਹੋ। ਪਿਆਰੇ ਵਿਦਿਆਰਥੀਓ, ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਕੀ ਹਰ ਕਿਸੇ ਵਿਅਕਤੀ ਦਾ ਦਿਮਾਗ ਬਰਾਬਰ ਹੁੰਦਾ ਹੈ? ਹਰ ਕਿਸੇ ਵਿਅਕਤੀ ਦੀ ਸਿੱਖਣ ਯੋਗਤਾ ਦੂਸਰੇ ਵਿਅਕਤੀ ਦੇ ਇੱਕ ਸਮਾਨ ਹੁੰਦੀ ਹੈ? ਕੀ ਕੋਈ ਵੀ ਵਿਅਕਤੀ ਕਿਸੇ ਵੀ ਕੰਮ ਨੂੰ ਕਰਨ ਲੱਗਿਆਂ, ਵਿਸ਼ੇਸ਼ ਤੌਰ ਤੇ ਪੜ੍ਹਾਈ, ਕੰਪੀਟੀਸ਼ਨ ਦੀ ਪ੍ਰੀਖਿਆ ਜਾਂ ਹੋਰ ਕੋਈ ਵੀ ਅਕਾਦਮਿਕ ਕੰਮ, ਉਸ ਦੇ ਵਿੱਚ ਉਹ ਇੱਕ ਕਿਸਮ ਦੀ ਯੋਗਤਾ ਨਾਲ ਹੀ ਕਰ ਸਕਦਾ ਹੈ ਜਾਂ ਉਹਦੇ ਵਿੱਚ ਕੋਈ ਅੰਤਰ ਹੁੰਦਾ ਹੈ? ਇਹ ਗੱਲ ਸਮਝਣ ਦੀ ਬੇਹੱਦ ਜ਼ਰੂਰਤ ਹੈ। ਬਹੁਤ ਵਾਰੀ ਇਹ ਕਿਹਾ ਜਾਂਦਾ ਹੈ, ਵਿਦਿਆਰਥੀਆਂ ਨੂੰ ਦੋਸ਼ ਦਿੱਤਾ ਜਾਂਦਾ ਹੈ ਕਿ ਇਹ ਵਿਦਿਆਰਥੀ ਇੰਟੈਲੀਜੈਂਟ ਹੈ, ਇਹ ਵਿਦਿਆਰਥੀ ਇੰਟੈਲੀਜੈਂਟ ਨਹੀਂ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਵਾਸਤੇ ਦੋ ਪ੍ਰਮੁੱਖ ਪੱਖ ਹੈ। ਇੱਕ ਪੱਖ ਇਹ ਹੈ ਕਿ ਉਹ ਵਿਅਕਤੀ ਹੈ ਜਿਹੜਾ ਕਿਸੇ ਵੀ ਯੋਗਤਾ ਨੂੰ ਹਾਸਲ ਕਰਨਾ ਚਾਹੁੰਦਾ ਹੈ, ਉਹਦੀ ਸਮਰੱਥਾ ਕੀ ਹੈ, ਉਹ ਆਪਣੀ ਸਮਰੱਥਾ ਤੇ ਕਮਿਟਮੈਂਟ ਨਾਲ ਆਪਣੀ ਯੋਗਤਾ ਹਾਸਲ ਕਰਨ ਲਈ ਕੀ ਉੱਦਮ ਕਰਦਾ ਹੈ। ਦੂਸਰਾ, ਕੀ ਉਸ ਵਿਅਕਤੀ ਵਿੱਚ ਕੁਦਰਤੀ ਤੌਰ ਤੇ ਹੀ ਇਹ ਯੋਗਤਾ ਪਾਈ ਗਈ ਹੈ ਕਿ ਉਹ ਹਰ ਚੀਜ਼ ਨੂੰ ਜਲਦੀ ਸਿੱਖਦਾ ਹੈ। ਸੰਸਕ੍ਰਿਤ ਦੇ ਵਿਦਵਾਨਾਂ ਨੇ ਇਸ ਗੱਲ ਨੂੰ ਸਮਝਣ ਵਾਸਤੇ ਕਿ ਕੋਈ ਵਿਅਕਤੀ ਕਿਸੇ ਵੀ ਵਰਤਾਰੇ ਨੂੰ ਕਿੰਨਾ ਛੇਤੀ ਸਿੱਖ ਸਕਦਾ ਜਾਂ ਸਮਝ ਸਕਦਾ ਹੈ, ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਉਹਨਾਂ ਤਿੰਨ ਹਿੱਸਿਆਂ ਨਾਲ ਹੀ ਕੋਈ ਵਿਅਕਤੀ ਗਿਆਨ, ਵਿਗਿਆਨ ਜਾਂ ਕੋਈ ਵੀ ਕੰਪੀਟੀਸ਼ਨ ਦੀ ਪ੍ਰੀਖਿਆ ਪਾਸ ਕਰਨ ਵਿੱਚ, ਵਧੀਆ ਕਲਾਕਾਰ, ਸਾਹਿਤਕਾਰ, ਨੇਤਾ, ਅਭਿਨੇਤਾ ਬਣਨ ਦੇ ਵਿੱਚ ਪ੍ਰਵੀਨਤਾ ਹਾਸਲ ਕਰ ਸਕਦਾ ਹੈ। ਉਹ ਤਿੰਨ ਪੱਖ ਨੇ ਪ੍ਰਤਿਭਾ, ਵਿਉਤਪਤੀ ਅਤੇ ਅਭਿਆਸ। ਪ੍ਰਤਿਭਾ ਦਾ ਮਤਲਬ ਹੁੰਦਾ ਹੈ ਨੈਚੁਰਲ ਟੈਲੈਂਟ। ਕੀ ਉਸ ਵਿਅਕਤੀ ਦੇ ਵਿੱਚ ਕੋਈ ਨੈਚੁਰਲ ਟੈਲੈਂਟ ਹੈ? ਨੈਚੁਰਲ ਟੈਲੈਂਟ ਤੋਂ ਮਤਲਬ ਇਹ ਹੁੰਦਾ ਹੈ ਕਿ ਕੀ ਉਸ ਵਿਅਕਤੀ ਕੋਲ ਜੈਨੇਟਿਕ ਤੌਰ ਤੇ ਇਸ ਕਿਸਮ ਦਾ ਬੋਧ ਹੈ ਕਿ ਉਹ ਪਿਤਾ ਪੁਰਖੀ ਰੂਪ ਦੇ ਵਿੱਚ ਬਾਕੀਆਂ ਨਾਲੋਂ ਸਿਆਣਪ ਦੇ ਕਣ ਆਪਣੇ ਸਰੀਰ ਦੇ ਅੰਦਰ ਜ਼ਿਆਦਾ ਰੱਖਦਾ ਹੈ। ਇਸ ਨੂੰ ਅਸੀਂ ਨੈਚੁਰਲ ਟੈਲੈਂਟ ਕਹਿ ਸਕਦੇ ਹਾਂ। ਇਸ ਨੂੰ ਅਸੀਂ ਜੈਨੇਟਿਕ ਬਿਹੇਵੀਅਰ ਵੀ ਕਹਿ ਸਕਦੇ ਹਾਂ। ਤੁਸੀਂ ਬਹੁਤ ਵਾਰੀ ਦੇਖਿਆ ਹੋਣਾ ਕਿ ਇੱਕ ਖਾਸ ਨਸਲ ਦੇ ਕੁੱਤਿਆਂ ਨੂੰ ਹੀ ਆਰਮੀ ਦੇ ਵਿੱਚ ਜਾਂ ਏਅਰਪੋਰਟ ਵਰਗੀਆਂ ਥਾਵਾਂ ਦੇ ਉੱਪਰ ਟ੍ਰੇਨਡ ਕਰਕੇ ਲਗਾਇਆ ਜਾਂਦਾ ਹੈ ਕਿ ਉਹ ਨਸ਼ੀਲੇ ਪਦਾਰਥ ਅਤੇ ਹੋਰ ਸਮਗਲ ਕੀਤੀਆਂ ਜਾਣ ਵਾਲੀਆਂ ਚੀਜ਼ਾਂ ਨੂੰ ਸੁੰਘ ਸਕਣ। ਇਹਦਾ ਮਤਲਬ ਇਹ ਹੋਇਆ ਕਿ ਜੈਨੇਟਿਕਲੀ ਉਸ ਇੱਕ ਵਿਸ਼ੇਸ਼ ਨਸਲ ਦੇ ਕੁੱਤਿਆਂ ਦੇ ਵਿੱਚ ਉਹ ਸ਼ਕਤੀ ਵਧੇਰੇ ਪਾਈ ਜਾਂਦੀ ਹੈ। ਦੂਸਰਾ ਪੱਖ ਸਾਡੇ ਕੋਲੇ ਆਉਂਦਾ ਹੈ ਵਿਉਤਪਤੀ। ਵਿਉਤਪਤੀ ਦਾ ਮਤਲਬ ਹੁੰਦਾ ਹੈ ਰੀਪਰੋਡਕਸ਼ਨ, ਕਿ ਜਿਹੜੀ ਵੀ ਚੀਜ਼ ਕੋਈ ਵਿਅਕਤੀ ਸੁਣਦਾ ਹੈ, ਸਮਝਦਾ ਹੈ, ਉਸ ਨੂੰ ਦੁਬਾਰਾ ਉਸੇ ਰੂਪ ਦੇ ਵਿੱਚ ਅੱਗੇ ਲਿਆ ਸਕਦਾ ਹੈ। ਇਹ ਕਿਸੇ ਵਿਅਕਤੀ ਦੀ ਸਿੱਖਣ ਯੋਗਤਾ ਦਾ ਦੂਸਰਾ ਪੱਖ ਹੁੰਦਾ ਹੈ। ਤੇ ਤੀਸਰਾ ਪੱਖ, ਜਿਸ ਨੂੰ ਅਸੀਂ ਅਭਿਆਸ ਕਹਿੰਦੇ ਹਾਂ, ਉਹ ਬਹੁਤ ਸਾਰੇ ਵਿਅਕਤੀਆਂ ਨੂੰ ਇੱਕ ਸਮਾਨ ਕਰ ਦਿੰਦਾ ਹੈ ਤੇ ਉਹਦੇ ਨਾਲ ਬਹੁਤ ਸਾਰੇ ਵਿਅਕਤੀ ਇੱਕੋ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਨੂੰ ਸਿੱਖਣ ਦੀ ਯੋਗਤਾ ਰੱਖ ਲੈਂਦੇ ਹੈ। ਅਸੀਂ ਸਾਰੇ ਜਾਣਦੇ ਹਾਂ, ਜਦੋਂ ਅਸੀਂ ਆਰਮੀ ਦੇ ਵਿੱਚ ਬਲੈਕ ਕਮਾਂਡੋਜ਼ ਦੀ ਗੱਲ ਕਰਦੇ ਹਾਂ ਜਾਂ ਹੋਰ ਬਹੁਤ ਸਾਰੀਆਂ ਏਅਰ ਫੋਰਸ ਦੇ ਵਿੱਚ ਪਾਇਲਟਸ ਦੀ ਗੱਲ ਕਰਦੇ ਹਾਂ ਜਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਸੈਨਾ ਦੀਆਂ ਟੁਕੜੀਆਂ ਹੁੰਦੀਆਂ, ਜਦੋਂ ਉਹਨਾਂ ਨੂੰ ਪਰੇਡ ਕਰਦਿਆਂ ਦੇਖਦੇ ਹਾਂ ਤਾਂ ਉਹ ਸਾਰਿਆਂ ਦੇ ਜਿਹੜੇ ਫਿਜ਼ੀਕਲ ਫੀਚਰ ਹੈ ਜਾਂ ਸਾਰਿਆਂ ਦਾ ਜੀਨੋਮ ਹੈ ਜਾਂ ਜੈਨੇਟਿਕ ਸਟਰਕਚਰ ਹੈ, ਉਹ ਇੱਕ ਸਮਾਨ ਨਹੀਂ ਹੁੰਦਾ, ਪਰ ਉਹਨਾਂ ਨੂੰ ਲਗਾਤਾਰ ਮਿਹਨਤ ਕਰਾ ਕੇ, ਅਭਿਆਸ ਕਰਵਾ ਕੇ ਜਦੋਂ ਅਸੀਂ ਪਰੇਡ ਦੇ ਵਿੱਚ ਦੇਖਦੇ ਹਾਂ ਤਾਂ ਸਾਰਿਆਂ ਨੂੰ ਸਮਤਾਲ ਕੀਤਾ ਪਿਆ ਹੁੰਦਾ ਹੈ। ਬਿਲਕੁਲ ਇਹੀ ਸਾਰੀਆਂ ਚੀਜ਼ਾਂ ਪੜ੍ਹਾਈ ਦੇ ਵਿੱਚ ਵੀ ਲਾਗੂ ਹੁੰਦੀਆਂ। ਜਦੋਂ ਅਸੀਂ ਕਿਸੇ ਵਿਦਿਆਰਥੀ ਨੂੰ ਪੜ੍ਹਾਈ ਵਾਲੇ ਪਾਸੇ ਪਾਉਂਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਜਿੰਨਾ ਵੀ ਵਿਅਕਤੀਆਂ ਨੂੰ ਅਸੀਂ ਪਲੱਸ 2 ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਅੱਗੇ ਪੜ੍ਹਾ ਰਹੇ ਹਾਂ, ਕਿ ਉਹਨਾਂ ਸਾਰਿਆਂ ਦਾ ਦਿਮਾਗ ਬਰਾਬਰ ਹੈ ਜਾਂ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦਾ ਅੰਤਰ ਹੈ। ਇਹਨੂੰ ਸਮਝਣ ਦੀ ਬੇਹੱਦ ਜ਼ਰੂਰਤ ਹੈ। ਕੁਛ ਵਿਅਕਤੀ ਅਜਿਹੇ ਹੁੰਦੇ ਹੈ ਜਿਨ੍ਹਾਂ 'ਚ ਨੂਮੈਰੀਕਲ ਸਟਰੈਂਥ ਜ਼ਿਆਦਾ ਹੁੰਦੀ ਹੈ, ਉਹ ਇੱਕ ਮਿੰਟ 'ਚ ਬੈਠੇ ਬੈਠੇ ਹਿਸਾਬ ਕਿਤਾਬ ਜੋੜ ਲੈਂਦੇ ਹੈ, ਜਦੋਂ ਕਿ ਦੂਸਰੇ ਵਿਅਕਤੀ ਨੂੰ ਉਹੀ ਕੰਮ ਕਰਨ ਵਾਸਤੇ ਕੈਲਕੂਲੇਟਰ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰੀਕੇ ਨਾਲ ਕੁਛ ਵਿਅਕਤੀ ਬੜੇ ਸਹਿਜ ਰੂਪ ਦੇ ਵਿੱਚ ਸੰਗੀਤ ਜਾਂ ਕਲਾ ਦੇ ਵਿੱਚ ਪ੍ਰਵੀਨ ਹੋ ਜਾਂਦੇ ਹੈ। ਉਹ ਵਿਅਕਤੀ ਭਾਵੇਂ ਕਿਸੇ ਤੋਂ ਵੱਖਰੀ ਟ੍ਰੇਨਿੰਗ ਨਾ ਲੈਣ, ਪਰ ਫਿਰ ਵੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੇ ਕੁਦਰਤੀ ਜਾਂ ਜੈਨੇਟਿਕ ਸਟਰਕਚਰ ਕਾਰਨ ਆਪਣੇ ਟੈਲੈਂਟ ਨੂੰ ਲੋਕਾਂ ਸਾਹਮਣੇ ਵਧੀਆ ਤਰੀਕੇ ਨਾਲ ਪ੍ਰਦਰਸ਼ਿਤ ਕਰ ਦਿੰਦੇ ਹੈ। ਇਸ ਲਈ ਅਸੀਂ ਇਹ ਮੰਨ ਸਕਦੇ ਹਾਂ ਕਿ ਵਿਅਕਤੀਆਂ ਦੇ ਵਿੱਚ ਥੋੜ੍ਹੇ ਬਹੁਤੇ ਫਰਕ ਨਾਲ ਉਹਨਾਂ ਦੇ ਸੋਚਣ ਦੇ ਵਿੱਚ, ਸਮਝਣ ਦੇ ਵਿੱਚ ਅਤੇ ਉਸ ਨੂੰ ਰੀਪਰੋਡਿਊਸ ਕਰਨ ਜਾਂ ਸਿੱਖਣ ਦੇ ਵਿੱਚ ਅੰਤਰ ਥੋੜ੍ਹਾ ਆ ਜਾਂਦਾ ਹੈ। ਪਰ ਫਿਰ ਵੀ ਨਾਲ ਇਹ ਵੀ ਮੰਨਿਆ ਜਾਂਦਾ ਹੈ ਕਿ ਜੇਕਰ ਕੋਈ ਵਿਅਕਤੀ ਆਪਣੇ ਇਸ ਕੁਦਰਤੀ ਵਰਤਾਰੇ ਤੋਂ, ਨੈਚੁਰਲ ਟੈਲੈਂਟ ਤੋਂ ਥੋੜ੍ਹਾ ਵਿਰਵਾ ਹੈ, ਫਿਰ ਵੀ ਉਸ ਨੂੰ ਟ੍ਰੇਨਿੰਗ ਦੇ ਕੇ ਇੱਕ ਵਧੀਆ ਵਿਅਕਤੀ ਜਾਂ ਗਿਆਨਵਾਨ ਵਿਅਕਤੀ ਬਣਾਇਆ ਜਾ ਸਕਦਾ ਹੈ। ਇਸ ਦੇ ਲਈ ਜਦੋਂ ਕੋਈ ਵਿਅਕਤੀ ਲਗਾਤਾਰ ਮਿਹਨਤ ਕਰਦਾ, ਇੱਕ ਵਿਅਕਤੀ ਇਹ ਮੰਨ ਲੈਂਦਾ ਕਿ ਇਸ ਵਿਸ਼ੇਸ਼ ਕੋਰਸ ਨੂੰ ਮੈਂ ਪਾਸ ਨਹੀਂ ਕਰ ਸਕਦਾ, ਇਸ ਵਿਸ਼ੇਸ਼ ਕੋਰਸ ਨੂੰ ਮੈਂ ਸਿੱਖ ਨਹੀਂ ਸਕਦਾ, ਪਰ ਜੇ ਉਹ ਵਿਅਕਤੀ ਲਗਾਤਾਰ ਅਭਿਆਸ ਕਰੇ, ਆਪਣੀ ਟਾਈਮ ਮੈਨੇਜਮੈਂਟ ਕਰੇ, ਲਗਾਤਾਰ ਆਪਣੇ ਵੱਖ-ਵੱਖ ਵਿਸ਼ਿਆਂ ਤੇ ਲੱਗਿਆ ਰਹੇ, ਤਾਂ ਉਹ ਵਿਅਕਤੀ ਪੂਰਨ ਰੂਪ ਦੇ ਵਿੱਚ ਸਫਲਤਾ ਹਾਸਲ ਕਰ ਸਕਦਾ ਹੈ। ਇਹਦਾ ਮਤਲਬ ਇਹ ਹੋਇਆ ਕਿ ਨਾ ਤਾਂ ਇਕੱਲੀ ਪ੍ਰਤਿਭਾ ਕੰਮ ਕਰਦੀ ਹੈ, ਨੈਚੁਰਲ ਟੈਲੈਂਟ ਕੰਮ ਕਰਦਾ ਹੈ। ਬਹੁਤ ਸਾਰੇ ਵਿਅਕਤੀ ਹੈ ਜਿਨ੍ਹਾਂ ਕੋਲੇ ਨੈਚੁਰਲ ਟੈਲੈਂਟ ਹੋਊਗਾ, ਪਰ ਜੇਕਰ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ ਕਿਸੇ ਵਧੀਆ ਪਲੇਟਫਾਰਮ ਤੇ ਜਾਣ ਦਾ, ਕੋਈ ਸੇਧ ਦੇਣ ਵਾਲਾ ਵਿਅਕਤੀ ਨਹੀਂ ਮਿਲਦਾ, ਕੋਈ ਉਹਨਾਂ ਨੂੰ ਅੱਗੇ ਮੰਜ਼ਿਲ ਦਿਖਾਉਣ ਵਾਲਾ ਨਹੀਂ ਮਿਲਦਾ, ਤਾਂ ਉਹ ਵੀ ਜਿਹੜੇ ਲਾਲ ਹੈ ਉਹ ਜ਼ਮੀਨ ਦੇ ਵਿੱਚ ਦੱਬੇ ਹੀ ਰਹਿ ਜਾਂਦੇ ਹੈ। ਇਸ ਕਰਕੇ ਜਿਵੇਂ ਹੀਰੇ ਨੂੰ ਤਰਾਸ਼ਣਾ ਪੈਂਦਾ ਹੈ, ਉਸ ਪ੍ਰਕਾਰ ਹੀ ਕਿਸੇ ਵੀ ਵਿਅਕਤੀ ਦੀ ਪ੍ਰਤਿਭਾ ਨੂੰ ਮੈਂਟਰ ਦੁਆਰਾ, ਅਧਿਆਪਕਾਂ ਦੁਆਰਾ ਉਹਨੂੰ ਤਰਾਸ਼ ਕੇ ਬਾਹਰ ਕੱਢਿਆ ਜਾਂਦਾ ਹੈ, ਜਿਹਦੇ ਨਾਲ ਉਹ ਵਿਅਕਤੀ ਹੈ ਜਿਹੜਾ ਵਧੀਆ ਤਰੀਕੇ ਨਾਲ ਆਪਣੀ ਪ੍ਰਤਿਭਾ ਨੂੰ ਅੱਗੇ ਨਿਖਾਰ ਸਕਦਾ ਹੈ। ਇਸ ਲਈ ਅਸੀਂ ਇਹ ਕਹਿ ਸਕਦੇ ਹਾਂ ਕਿ ਜੇ ਕੋਈ ਵਿਅਕਤੀ ਟਾਈਮ ਮੈਨੇਜਮੈਂਟ ਕਰਦਾ ਹੈ, ਮਿਹਨਤ ਕਰਦਾ ਹੈ, ਉਹ ਸਾਰੀਆਂ ਚੀਜ਼ਾਂ ਨੂੰ ਸਿੱਖ ਸਕਦਾ ਹੈ। ਤੇ ਅਸੀਂ ਅਖੀਰ ਵਿੱਚ ਕਨਕਲੂਜਨ ਦੇ ਤੌਰ ਤੇ ਇਹੀ ਕਹਿ ਸਕਦੇ ਹਾਂ ਕਿ ਹਰ ਵਿਅਕਤੀ ਦੀ ਜਿਹੜੀ ਦਿਮਾਗੀ ਸਮਰੱਥਾ ਹੈ ਉਹ ਭਾਵੇਂ ਵੱਖ-ਵੱਖ ਹੁੰਦੀ ਹੈ, ਪਰ ਫਿਰ ਵੀ ਉਹਦੀ ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਹ ਕਿੰਨੇ ਵਧੀਆ ਮਿਹਨਤ ਨਾਲ ਲਗਾਤਾਰਤਾ ਦੇ ਵਿੱਚ ਆਪਣਾ ਅਭਿਆਸ ਕਰਦਾ ਰਹਿੰਦਾ ਹੈ। ਇਸ ਦੇ ਨਾਲ ਦੂਜੀ ਗੱਲ ਜੁੜੀ ਹੋਈ ਇਹ ਵੀ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਉਹਦੀ ਰੁਚੀ ਅਨੁਸਾਰ ਕੰਮ ਦਿੱਤਾ ਜਾਵੇ, ਜਿਸ ਕੰਮ ਦੇ ਵਿੱਚ ਉਸ ਦੀ ਦਿਲਚਸਪੀ ਹੈ, ਤਾਂ ਇਹ ਸਾਡੀਆਂ ਵਿਗਿਆਨਕ ਸ਼ੋਧਾਂ ਤੋਂ ਪਤਾ ਲੱਗਦਾ ਹੈ ਕਿ ਉਸ ਨੂੰ ਦੁੱਗਣੀ ਤੇਜ਼ੀ ਨਾਲ ਉਹ ਸਿੱਖ ਸਕਦਾ ਹੈ। ਇਸ ਕਰਕੇ ਸਿੱਖਣ ਦੇ ਵਿੱਚ ਜਿਹੜੇ ਵਿਅਕਤੀ ਸਟ੍ਰੈਟਜੀ ਬਣਾ ਕੇ ਚੱਲਦੇ ਹੈ, ਵਿਉਂਤਬੰਦੀ ਬਣਾ ਕੇ ਚੱਲਦੇ ਹੈ, ਇੱਕ ਵਿਧੀ ਵਿਧਾਨ ਦੇ ਅੰਤਰਗਤ ਸਿੱਖਣ ਦੀ ਕੋਸ਼ਿਸ਼ ਕਰਦੇ ਹੈ ਤੇ ਅੱਛੇ ਤਰੀਕੇ ਦੇ ਉਹਨਾਂ ਨੂੰ ਟ੍ਰੇਨਰ ਮਿਲਦੇ ਹੈ, ਅਧਿਆਪਕ ਮਿਲਦੇ ਹੈ, ਮੈਂਟਰ ਮਿਲਦੇ ਹੈ, ਉਹ ਜ਼ਰੂਰ ਕਾਮਯਾਬ ਹੁੰਦੇ ਹੈ। ਇਸ ਲਈ ਪਿਆਰੇ ਵਿਦਿਆਰਥੀਓ, ਜੇਕਰ ਕਿਸੇ ਨੂੰ ਵੀ ਇਹ ਲੱਗਦਾ ਹੈ ਕਿ ਉਹਦੀ ਦਿਮਾਗੀ ਸ਼ਕਤੀ ਦੂਸਰੇ ਨਾਲੋਂ ਘੱਟ ਹੈ, ਕਿਸੇ ਨਾ ਕਿਸੇ ਪੱਧਰ ਤੇ ਥੋੜ੍ਹਾ ਬਹੁਤਾ ਇਹ ਅੰਤਰ ਹੋ ਸਕਦਾ ਹੈ, ਪਰ ਜੇ ਤੁਸੀਂ ਲਗਾਤਾਰ ਮਿਹਨਤ ਕਰੋ, ਅਭਿਆਸ ਕਰੋ ਤੇ ਆਪਣੀ ਲਗਾਤਾਰਤਾ ਬਣਾ ਕੇ ਰੱਖੋ, ਤੁਸੀਂ ਕਿਸੇ ਵੀ ਦੂਸਰੇ ਵਿਅਕਤੀ ਨਾਲੋਂ ਅੱਗੇ ਜਾ ਸਕਦੇ ਹੋ। ਬਹੁਤ ਵਾਰੀ ਮਾਪੇ ਲਗਾਤਾਰ ਬੱਚਿਆਂ ਨੂੰ ਇਹ ਕਹਿੰਦੇ ਰਹਿੰਦੇ ਹੈ ਕਿ ਇਸ ਬੱਚੇ ਦੇ ਵਿੱਚ ਦਿਮਾਗ ਨਹੀਂ, ਇਹ ਨਹੀਂ ਪੜ੍ਹ ਸਕਦਾ, ਇਹ ਇਵੇਂ ਨਹੀਂ ਕਰ ਸਕਦਾ। ਜਿਹੜੇ ਇਸ ਕਿਸਮ ਦੇ ਬਿਆਨ ਵਿਖਿਆਨ ਹੈ, ਉਹ ਬੱਚਿਆਂ ਦੀ ਬੁੱਧੀ ਨੂੰ ਤਿੱਖਾ ਕਰਨ ਦੀ ਬਜਾਏ ਖੁੰਢਾ ਕਰਦੇ ਹੈ, ਉਹਨਾਂ ਨੂੰ ਕਿਸੇ ਕੰਮ ਜੋਗਰਾ ਨਹੀਂ ਰਹਿਣ ਦਿੰਦੇ। ਇਸ ਲਈ ਹਰ ਬੱਚੇ ਵਿੱਚ ਵੱਖਰੀ ਯੋਗਤਾ ਹੁੰਦੀ ਹੈ, ਉਸ ਦੀ ਵੱਖਰੀ ਯੋਗਤਾ ਨੂੰ ਪਹਿਚਾਨੋ। ਜ਼ਰੂਰੀ ਨਹੀਂ ਹੈ ਕਿ ਸਾਰੇ ਮਾਪੇ ਹਰ ਬੱਚੇ ਦੀ ਯੋਗਤਾ ਨੂੰ ਆਪੇ ਪਹਿਚਾਣ ਸਕਣ, ਇਹਦੇ ਲਈ ਪ੍ਰੋਫੈਸ਼ਨਲ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਕਿਸੇ ਪ੍ਰੋਫੈਸ਼ਨਲ ਦੀ ਸਹਾਇਤਾ ਲੈ ਸਕਦੇ ਹੋ। ਬਲਕਿ ਕਿਸੇ ਵੀ ਬੱਚੇ ਨਾਲ ਧੱਕਾ ਨਾ ਕੀਤਾ ਜਾਵੇ ਕਿ ਜੇਕਰ ਉਹਦੀ ਰੁਚੀ ਜਾਂ ਸਮਰੱਥਾ ਕਿਸੇ ਪਾਸੇ ਹੋਰ ਹੈ, ਅਸੀਂ ਧੱਕੇ ਨਾਲ ਕਹੀਏ ਕਿ ਉਸ ਨੂੰ ਅਸੀਂ ਡਾਕਟਰ ਬਣਾਉਣਾ ਹੈ, ਇੰਜੀਨੀਅਰ ਬਣਾਉਣਾ ਹੈ, IAS ਬਣਾਉਣਾ ਹੈ, CA ਬਣਾਉਣਾ ਹੈ ਜਾਂ ਕੁਝ ਹੋਰ ਬਣਾਉਣਾ ਹੈ। ਇਸ ਲਈ ਸਭ ਤੋਂ ਪਹਿਲਾਂ ਉਸ ਦੇ ਮਨਪਸੰਦ ਦੀ ਚੀਜ਼ ਕਿਹੜੀ ਹੈ, ਉਹਨੂੰ ਸਮਝਣਾ ਚਾਹੀਦਾ ਹੈ। ਬਹੁਤੀ ਵਾਰੀ ਬੱਚਿਆਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਉਹਨਾਂ ਦਾ ਇੰਟਰਸਟ ਹੈ ਜਿਹੜਾ ਉਹ ਦੋਸਤਾਂ ਕਰਕੇ ਬਣਿਆ ਹੋਇਆ ਹੈ ਜਾਂ ਉਹਨਾਂ ਦੀ ਸਮਰੱਥਾ ਕਰਕੇ ਬਣਿਆ ਹੋਇਆ ਹੈ। ਇਸ ਲਈ ਅਖੀਰ ਦੇ ਵਿੱਚ ਇਹੀ ਕਹਾਂਗੇ ਕਿ ਹਰ ਵਿਅਕਤੀ ਨੂੰ ਆਪਣੀ ਸਮਰੱਥਾ ਨੂੰ ਪਹਿਚਾਨਣਾ ਚਾਹੀਦਾ ਹੈ। ਉਸ ਸਮਰੱਥਾ ਦੀ ਪਹਿਚਾਣ ਕਰਕੇ ਜਿਸ ਵਿੱਚ ਉਹਨੂੰ ਸਿੱਖਣ ਦੇ ਵਿੱਚ ਸੌਖ ਹਾਸਲ ਹੁੰਦੀ ਹੈ, ਉਸੇ ਮਾਰਗ ਤੇ ਚੱਲਣਾ ਚਾਹੀਦਾ ਹੈ। ਇਹਦੇ ਨਾਲ ਉਹਦੇ ਸਫਲ ਹੋਣ ਦੇ ਚਾਂਸ ਹੈ ਜਿਹੜੇ ਉਹ ਕਿਤੇ ਜ਼ਿਆਦਾ ਵੱਧ ਜਾਂਦੇ ਹੈ। ਧੰਨਵਾਦ।